ਤੇ ਜਿਹਦੇ ਕਰਕੇ ਜਿਹੜਾ ਗੱਡੀ ਪਲਟਣ ਦਾ ਤੇ ਐਕਸੀਡੈਂਟ ਹੋਣ ਦਾ ਜਿਹੜਾ ਚਾਂਸ ਬਾਈ ਫੁੱਲ ਹੋ ਗਿਆ ਸੀਗਾ। ਤੇ ਆਪਾਂ ਕਿਹਾ ਕੋਈ ਗੱਲ ਨਹੀਂ, 5-7 ਮਿੰਟ ਹੋਰ ਲੇਟ ਹੋ ਜਾਂਗੇ।
ਐ ਨਹੀਂ ਗੁੱਸਾ ਆਉਂਦਾ ਇਹਨੂੰ? ਆ ਜਾ, ਜਾਣਾ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਆਪਾਂ ਉਦੋਂ ਦੇ ਚੜ੍ਹਾਈ ਚੜ੍ਹੀ ਜਾਂਦੇ ਆ, ਹਜੇ ਘੰਟਾ ਹੋ ਗਿਆ ਸਾਨੂੰ ਤੇ ਹਜੇ 5 ਕਿਲੋਮੀਟਰ ਲੰਬੀ ਹੋਰ ਚੜ੍ਹਾਈ ਆ। 5 ਕਿਲੋਮੀਟਰ ਤੋਂ ਬਾਅਦ 10 ਕਿਲੋਮੀਟਰ ਥੱਲੇ ਨੂੰ ਉਤਰਨਾ ਆਪਾਂ। ਮਤਲਬ ਹੁਣ ਆਹ ਅੱਧੇ ਘੰਟੇ ਦਾ ਰਾਹ ਤੁਰ ਕੇ ਕੱਢਣਾ, ਉਦੋਂ ਬਾਅਦ ਦੇ ਵਿੱਚ 10 ਮਿੰਟਾਂ ਦਾ ਰਾਹ ਹੋ ਜਾਣਾ ਜਦੋਂ ਢਾਲ ਆ ਗਈ। ਤੇ ਉੱਤਰ ਕੇ ਹੀ ਗੁਰਦੁਆਰਾ ਸਾਹਿਬ ਆ ਉੱਥੇ, ਤੇ ਉੱਥੇ ਆਪਾਂ ਅੱਜ ਰਾਤ ਕੱਟਣੀ ਆ। ਤੇ ਟਾਈਮ ਵੀਰੋ ਹੋ ਗਿਆ 5:30, 5:24 ਹੋ ਗਏ ਤੇ 6:30 ਵਜੇ ਤੱਕ ਪਹੁੰਚ ਜਾਂਗੇ। ਤੇ ਉੱਥੇ ਜਾ ਕੇ ਤੁਹਾਡੇ ਨਾਲ ਤੁਹਾਨੂੰ ਕਰਾਉਣੇ ਆ ਦਰਸ਼ਨ ਗੁਰਦੁਆਰਾ ਸਾਹਿਬ ਦੇ। ਸਾਨੂੰ ਵੀ ਨਹੀਂ ਪਤਾ ਵੈਸੇ ਕਿਹੜਾ ਗੁਰਦੁਆਰਾ ਉਹ, ਪਰ ਉੱਥੇ ਬਾਬਾ ਜੀ ਨੇ ਦੱਸਿਆ ਸੀ ਜਿੱਥੇ ਪਕੌੜਿਆਂ ਦਾ ਲੰਗਰ ਛਕਿਆ ਤੇ ਉੱਥੇ ਉਹਨਾਂ ਨੇ ਦੱਸਿਆ ਸੀਗਾ ਵੀ ਉੱਥੇ ਉਤਰਨ ਸਾਰ ਹੀ ਗੁਰਦੁਆਰਾ, ਵੀ ਉੱਥੇ ਰਾਤ ਰਹੋ ਤੁਸੀਂ। ਇਸ ਕਰਕੇ ਫਿਰ ਉੱਥੇ ਰਾਤ ਰਵਾਂਗੇ। ਤੇ ਪਹਾੜ ਬੜੇ ਖਤਰਨਾਕ ਦਿਖ ਰਹੇ ਆ। ਤੇ ਸਾਈਕਲ ਹੋ ਗਿਆ ਆਪਣਾ ਸਪੀਡਾਂ ਤੇ। ਸਪੀਡ ਤੇ ਹੋਵੇ ਨਾ ਜਦੋਂ, ਉਦੋਂ ਵੀਡੀਓ ਬਣਾਉਣ ਦਾ ਨਜ਼ਾਰਾ ਹੀ ਵੱਖਰਾ, ਕਿਉਂਕਿ ਉਦੋਂ ਥੋੜ੍ਹਾ ਜਿਹਾ ਵੱਧ ਉਹ ਭੱਜੇ ਜਾਂਦੇ ਪਹਾੜ ਦੇ। ਵੇਖੋ, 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 ਵੇਖੋ। ਮੋੜ ਤੋਂ ਥੋੜ੍ਹਾ ਜਿਹਾ ਬਚ ਕੇ ਬਾਈ ਜੀ, ਮੋੜ ਤੋਂ ਬਚ ਕੇ। ਢਾਲ ਹੀ ਆ ਬਈ ਸਿੱਧੀ ਸਾਰੀ, ਥੱਲੇ ਤੱਕ ਆਈਂ ਜਾਣਾ ਬਸ। ਢਾਲ ਬਹੁਤ ਵੱਡੀ ਆ। ਦੇਖੋ, ਆਪਾਂ ਹੁਣ ਇੰਨੀ ਕੁ ਚੜ੍ਹਾਈ ਤੇ ਆ ਗਿਆ ਕਿ ਥੱਲੋਂ ਦਿਖਣਾ ਬੰਦ ਹੋ ਗਿਆ। ਆਹ ਦੇਖ ਲਓ, ਬੱਦਲ ਹੀ ਬੱਦਲ ਉਹ ਸਾਹਮਣੇ। ਇੰਨੀ ਕੁ ਜਗ੍ਹਾ ਜਿੱਥੇ ਧੁੱਪ ਪੈਂਦੀ ਆ, ਬਾਕੀ ਸਾਰੇ ਛਾਂ ਹੀ ਆ। ਤੇ ਬਹੁਤ ਨੀਵਾਂ, ਨਦੀ ਤਾਂ ਬਹੁਤ ਥੱਲੇ ਰਹਿ ਗਈ।
ਘੱਟੋ ਘੱਟ 10 ਕਿਲੋਮੀਟਰ ਚੜ੍ਹਾਈ ਆ ਗਈ ਤੇ ਹੁਣ ਇਹਦੇ ਬਾਅਦ 10 ਕਿਲੋਮੀਟਰ ਥੱਲੇ ਨੂੰ ਉਤਰਾਂਗੇ। ਥੱਲੇ ਉਤਰ ਕੇ ਗੁਰਦੁਆਰਾ ਸਾਹਿਬ ਆ ਤੇ ਚੜ੍ਹਾਈ ਬਹੁਤ ਹੀ ਜ਼ਿਆਦੇ। ਮਸਾਂ ਲੈ ਕੇ ਆਂਦੇ ਸਾਈਕਲ ਤਾਂ, ਕਦੇ ਚੜ੍ਹ ਜਾਂਦੇ ਆ ਤੇ ਕਦੇ ਉਤਰ ਰੇੜ ਕੇ, ਜ਼ਿਆਦਾਤਰ ਰੇੜ ਕੇ। ਤੇ ਚਲੋ ਕਰਦੇ ਆ ਗੱਲਬਾਤ ਅੱਗੇ ਜਾ ਕੇ। ਮੁੜਕੋ ਮੁੜਕੀ ਹੋ ਗਏ। ਉੱਥੇ ਜਾਣਾ ਹੋਵੇ ਉਹ ਉੱਥੇ ਤੇ ਸਿੱਧੀ ਚੜ੍ਹਾਈ ਹੈ ਜਮਾਂ ਉਹ ਸਾਹਮਣੇ। ਇੱਥੋਂ ਦੀ ਜਾ ਕੇ ਐਂ ਵਲ ਕੇ ਫੇਰ ਉੱਥੋਂ ਦੀ ਆਏ ਫੇਰ ਪਹੁੰਚਣਾ ਉੱਥੇ, ਉੱਥੋਂ ਬਾਅਦ ਚੜ੍ਹਾਈ ਥੱਲੇ ਨੂੰ ਉਤਰਾਂਗੇ। ਪਰ ਹਜੇ ਤਾਂ ਵੇਖ ਲਓ ਨੀਵੀਂ ਬਹੁਤ ਆ ਗੰਗਾ, ਥੱਲੇ ਉਤਰਨਾ ਬਹੁਤ ਔਖਾ। ਆ ਬੈਠੇ ਆ ਜਾਨਵਰ, ਮੌਂਕੀ ਬੈਠੇ ਆ, ਹਿਲਦਾ ਨਹੀਂ।
ਮੰਕੀ ਬੈਠੇ ਆ।
ਕਿਵੇਂ ਆ? ਆ ਲੈ ਲੈ।
ਹਾਂ ਦੇਖ ਵੱਡਾ ਵੀ ਨਾ ਮਾਰੇ ਭੈਣ ਚੋ, ਵੇਖਾਂ ਰਹਿ ਲੈ ਕੇ ਥੱਲੇ ਬੱਚੇ ਆ
<laughs> ਉਹ ਤੈਨੂੰ ਕੁਛ ਨਹੀਂ ਕਹਿੰਦੇ ਅਸੀਂ, ਉਹ ਝਪੱਟਾ ਨਾ ਮਾਰਨਾ।
ਜਾਣਾ ਰਹਿਣ ਤੇ ਮੱਟਾ ਮਾਰਨਾ ਨਾ ਤੇਰੇ।
ਪਹਾੜ ਕਦੋਂ ਵੀ ਡਿੱਗ ਸਕਦੇ ਕਹਿੰਦੇ। ਤੇ ਟ੍ਰੈਫਿਕ ਉਹ ਕਹਿੰਦੇ ਵੀ ਜਦੋਂ ਵੀ ਖੜਨਾ ਤੁਸੀਂ ਇਸ ਸਾਈਡ ਖੜਨਾ, ਉਧਰਲੀ ਸਾਈਡ ਨਹੀਂ ਖੜਨਾ, ਕਿਉਂਕਿ ਉਧਰ ਪੱਥਰ ਕਦੋਂ ਵੀ ਡਿੱਗ ਸਕਦੇ ਆ। ਇਹ ਗੱਲ ਦਾ ਧਿਆਨ ਰੱਖਿਓ ਵੀ ਉਧਰਲੀ ਸਾਈਡ ਕਦੇ ਨਾ ਖੜਿਓ। ਸਾਹ ਸੂਹ ਲੈਣਾ ਤਾਂ ਇੱਧਰ ਆ ਕੇ ਲਓ। ਤੇ ਇੱਧਰ ਚੱਲ ਰਹੀ ਹੈ ਜੀ ਨਦੀ, ਥੱਲੇ ਆ ਗਏ ਹੁਣ ਆਪਾਂ ਤੇ ਦੇਖ ਸਕਦੇ ਹੋ ਤੁਸੀਂ ਪਾਣੀ ਬਹੁਤ ਆ। ਅੱਗੇ ਦੀ ਕਾਰਵਾਈ ਤੁਹਾਨੂੰ ਅੱਗੇ ਜਾ ਕੇ ਦੱਸਦੇ ਹੁਣ। ਸਾਈਕਲ ਚਲਾ ਕੇ ਆਇਆ ਦੀ ਗਰਮੀ, ਬਾਕੀ ਮਾਹੌਲ ਸਹੀ ਹੈ ਜਮਾਂ। ਤੇ ਇੱਥੋਂ 20 ਕਿਲੋਮੀਟਰ ਰਹਿ ਗਿਆ ਮੇਰੇ ਖਿਆਲ ਦੇਵ ਪ੍ਰਯਾਗ। ਬਾਈ ਨੂੰ ਪੁੱਛਿਆ ਜੀ, ਉਹ ਕਹਿੰਦਾ 20 ਕਿਲੋਮੀਟਰ ਆ ਦੇਵ ਪ੍ਰਯਾਗ। ਤੇ ਦੇਵ ਪ੍ਰਯਾਗ 'ਚ ਹੀ ਆਪਾਂ ਸ਼ਾਇਦ ਰਵਾਂਗੇ ਅੱਜ, ਕਿਉਂਕਿ ਅੱਗੇ ਉਦੋਂ ਗੁਰਦੁਆਰਾ ਹੈ ਨਹੀਂਗਾ, ਤੇ ਉੱਥੇ ਸਟੇ ਕਰਾਂਗੇ ਵਧੀਆ। ਮੈਂ ਤੇ ਬਾਈ ਰਾਜੂ ਆਹ ਪਾਣੀ ਦੀ ਬੋਤਲ ਭਰ ਕੇ ਲਾਇਆ ਉਹ ਝਰਨੇ ਤੋਂ ਜਾ ਕੇ।
ਪਾਣੀ ਪੀਣਾ ਤੇ ਵੀ
ਵੇਖ ਬਈ ਉਹ ਝਰਨੇ ਤੋਂ ਇੱਧਰ ਦੀ ਗਏ ਅਸੀਂ ਪੱਥਰ ਤੋਂ ਦੀ, ਹੈਂ ਇੱਥੋਂ ਦੀ
ਬਹੁਤ ਉੱਚਾ, ਬਹੁਤ ਉੱਚਾ ਹੈ ਕਰਨਾ ਨਹੀਂ, ਨੇੜੇ ਲੱਗਦਾ ਨਾ,
ਉਹ ਇੱਥੇ ਮੁੰਡੇ ਖੜੇ ਉੱਥੋਂ।
ਚੜ੍ਹਨਾ ਬਹੁਤ ਔਖਾ ਤੇ ਉਤਰਨਾ ਉਦੋਂ ਵੀ ਜ਼ਿਆਦਾ।
ਨਹੀਂ ਹੋ ਮੇਰਾ ਤਾਂ ਨਹੀਂ ਹੋਗਾ।
अब ये काम करनी रे वांदे में तो ये ढंग से काम करनी हो।
ਹੂੰ
अबे बहन चो मतलब उठाओ सीधे नीचे फेंको बहन।
ਹਾਂਜੀ, ਤੇ ਆਹ ਪੱਥਰ ਡਿੱਗੇ ਆ ਜੀ, ਚੱਕੀ ਜਾਂਦੇ ਆ ਜੇਸੀਬੀ ਨਾਲ ਤੇ ਪਰ ਹੌਲੀ ਹੌਲੀ ਚੱਕਦੇ ਆ, ਬੜੀ ਸਪੀਡ ਸਲੋ ਇਹਨਾਂ ਦੀ। ਇੱਥੇ ਇਕੱਠ ਵੱਜਿਆ ਪਿਆ, ਰੋਡ ਬਲੌਕ ਹੋਇਆ ਪਿਆ ਪਾਸੇ, ਪਰਲੇ ਪਾਸੇ ਵੀ ਟ੍ਰੈਫਿਕ ਬਹੁਤ ਜ਼ਿਆਦਾ। ਤੇ ਇਹ ਉੱਥੋਂ ਡਿੱਗੇ ਆ ਪੱਥਰ। ਇੱਧਰ ਵੀ ਟ੍ਰੈਫਿਕ ਆ, ਲੋਕਾਂ ਦੀ ਭੀੜ ਬਹੁਤ ਹੋਈ ਪਈ ਇੱਥੇ, ਦੇਖ ਸਕਦੇ ਹੋ। ਜਾਮ ਹੀ ਜਾਮ ਲੱਗਿਆ ਪਿਆ, ਜਾਮ। ਖੜ ਕੇ ਪੱਥਰ ਡਿੱਗੇ ਸੀ ਤੇ 2 ਘੰਟੇ ਵਿੱਚ ਚੱਕੇ ਗਏ ਤੇ ਹੁਣ ਟ੍ਰੈਫਿਕ ਖੋਲ ਦਿੱਤਾ ਗਿਆ ਸਿਰਫ ਮੋਟਰਸਾਈਕਲਾਂ ਤੇ ਸਾਈਕਲਾਂ ਤੇ। ਤੇ ਦੇਖੋ ਕਿਵੇਂ ਭੀੜ ਜਾਂਦੀ, ਬਹਿ ਜਾ ਬਹਿ ਜਾ ਕਰਾਤੀ ਟ੍ਰੈਫਿਕ ਨੇ ਤਾਂ। ਬਾਹਲੀ ਭੀੜ ਹੋ ਗਈ ਤੇ ਉਦੋਂ ਭੀੜ ਦੇ ਵਿੱਚ ਸੀ ਤੇ ਵੀਡੀਓ ਨਹੀਂ ਬਣਾਈ ਗਈ, ਕਿਉਂਕਿ ਉਦੋਂ ਕੈਮਰਾ ਜੇਬ 'ਚ ਸੀਗਾ ਮੇਰੇ ਤੇ ਕਾਹਲੀ ਹੋ ਗਈ ਬਾਹਲੀ, ਇੱਕੇ ਦਮ ਰੌਲਾ ਪੈ ਗਿਆ, ਰੌਲਾ ਪੈ ਗਿਆ, ਆਹ ਚੱਕਰ ਬਣਿਆ। ਤੇ ਹੁਣ ਆਪਾਂ ਖਿੱਚ ਲਈਏ ਦੇਵ ਪ੍ਰਯਾਗ ਨੂੰ। ਮਸਾਂ ਹੀ ਰਾਹ ਖੁੱਲਿਆ। ਪਿੱਛੇ ਗੱਡੀਆਂ ਤਾਂ ਹਜੇ ਪਤਾ ਨਹੀਂ ਕਿੱਥੇ ਕੁ ਫਸੇ ਹੋਣਗੇ। ਗੱਡੀਆਂ ਨੂੰ ਟਾਈਮ ਵੀ ਪਤਾ ਨਹੀਂ ਕਿੰਨਾ ਲੱਗ ਜੂ। ਆਹ ਵੇਖ ਲਓ ਜਿਵੇਂ ਖੜੇ ਆ ਗੱਡੀਆਂ ਹਜੇ, ਕੋਈ ਪਤਾ ਨਹੀਂ, ਸੁੱਤੇ ਪਏ ਆ ਡਰਾਈਵਰ ਆਰਾਮ ਨਾਲ। ਸ਼ਹਿਰ ਆ ਗਿਆ ਬਈ, ਉਹ ਵੇਖੋ ਬਹੁਤ ਦੂਰ ਤੱਕ ਟ੍ਰੈਫਿਕ ਲੱਗਾ। ਪੰਡੋਲੀਆ ਬਸ ਆਉਣ ਵਾਲਾ ਹੀ ਆ ਉਹ। ਸ਼ਹਿਰ ਆਵੇ ਆ ਗਿਆ, ਸ਼ਹਿਰ ਆ ਗਿਆ। ਮੈਂ ਕਿਹਾ ਇੱਥੇ ਮਿਲ ਜੂ ਉਹ ਪੰਡਿਆਲਾ ਆ ਤੇਰਾ ਪੈਡਲ ਠੀਕ ਕਰਨ ਵਾਲਾ। ਰੰਗ ਬੰਨੇ ਪਏ ਸ਼ਹਿਰ ਨੇ ਤਾਂ, ਵੇਖੋ ਹੁਣ ਸ਼ਹਿਰ ਦੀ ਖੂਬਸੂਰਤੀ ਹੈ। ਹਾਂ ਹਾਂ, ਕੋਈ ਨਹੀਂ।
ਤੇ ਉੱਥੋਂ ਨਿਕਲਣ ਤੋਂ ਬਾਅਦ ਸਾਡੇ ਵੀਰ ਨੇ ਸਾਈਕਲ ਦਾ ਪੈਡਲ ਥੋੜ੍ਹਾ ਜਿਹਾ ਖਰਾਬ ਹੋ ਗਿਆ ਸੀ, ਉਹ ਵੈਲਡ ਕਰਾਈ ਜਾਂਦਾ ਹੁਣ ਉਹ ਸਾਹਮਣੇ ਬੈਠਾ। ਤੇ ਇੱਧਰ ਪਕੌੜਿਆਂ ਵਾਲਾ ਲੰਗਰ, ਇਹ ਬਾਬਾ ਜੀ ਦਾ ਪਕੌੜਿਆਂ ਦਾ ਲੰਗਰ ਹਰ ਸਾਲ ਲੱਗਦਾ ਇੱਥੇ। ਤੇ ਦੇਖੋ। ਤੇ ਆਪਾਂ ਹੁਣ ਪਕੌੜੇ ਪਕੂੜੇ ਖਾ ਕੇ ਹੋ ਗਏ ਵਿਹਲੇ ਤੇ ਹੁਣ ਤੁਰ ਪਏ ਤਾਂਹ ਨੂੰ। ਤੇ ਟਾਈਮ ਬਹੁਤ ਲੱਗ ਗਿਆ ਉੱਥੇ ਪਕੌੜਿਆਂ ਦੀ ਥਾਂ ਤੇ ਵੀ, ਕਿਉਂਕਿ ਉੱਥੋਂ ਵੈਲਡਿੰਗ ਕਰਾਉਣਾ ਸੀਗਾ ਸਾਈਕਲ, ਘੰਟਾ ਉੱਥੇ ਲੱਗ ਗਿਆ। ਤੇ ਅੱਜ ਟਾਈਮ ਹੋ ਗਿਆ 3:40 ਤੇ ਇੱਥੇ 18 ਕਿਲੋਮੀਟਰ ਤੇ ਗੁਰਦੁਆਰਾ, ਅੱਜ ਦੀ ਰਾਤ ਉੱਥੇ ਰਵਾਂਗੇ ਤੇ ਕੱਲ੍ਹ ਨੂੰ ਦੇਖਦੇ ਹਾਂ ਕਿੱਧਰ ਨੂੰ ਚਾਲੇ ਪਾਈਏ, ਕਿੱਥੇ ਰੁਕੀਏ। ਤੇ ਇਹ ਕੀ ਕਰ ਲੂ ਆਪਣਾ? ਐ ਨਹੀਂ ਗੁੱਸਾ ਆਉਂਦਾ ਇਹਨੂੰ? ਆ ਜਾ, ਜਾਣਾ। ਹੱਥ ਜਿਹਾ ਚੱਕਦਾ ਓਏ। ਚੱਲੇ ਚੱਲੇ ਚੱਲੇ, ਨਹੀਂ ਨਹੀਂ, ਕੁਛ ਨਹੀਂ ਕਹਿੰਦੇ ਤੈਨੂੰ, ਆ ਜਾ। ਕ੍ਰੈਸ਼ਰ ਪਾਇਆ। ਆਹ ਵੇਖੋ ਜੀ ਨਦੀ, ਤੇ ਉਹ ਬੈਠਾ ਲੰਗੂਰ, ਤੇ ਉਹ ਆ ਗਈ ਬੱਸ, ਤੇ ਆਹ ਸਾਡਾ ਸਾਈਕਲ, ਬਾਕੀ ਕੰਮ ਠੱਪ। ਤੇ ਹੁਣ ਆਪਾਂ ਵੱਧਦੇ ਆ ਕਿਉਂਕਿ 4:15, 4:30 ਹੋ ਗਏ ਆ ਤੇ ਹਨੇਰਾ ਹੋਣ ਤੋਂ ਪਹਿਲਾਂ ਪਹਿਲਾਂ ਆਪਾਂ ਪਹੁੰਚ ਗਏ ਉੱਥੇ। ਹਨੇਰੇ 'ਚ ਫਿਰ ਔਖਾ ਹੋ ਜਾਊਗਾ ਤੇ ਆਪਾਂ ਹੁਣ ਵੱਧਦੇ ਆ ਅੱਗੇ ਨੂੰ। ਰਸਤਾ ਮੈਨੂੰ ਲੱਗਦਾ ਖੁੱਲ੍ਹ ਗਿਆ, ਗੱਡੀਆਂ ਵੀ ਆਉਣ ਲੱਗ ਗਈਆਂ।
ਪਹਾੜ ਤੋਂ ਨਾ ਪੱਥਰ ਡਿੱਗਿਆ ਤੇ ਜਿਹਦੇ ਕਰਕੇ ਜਿਹੜਾ ਗੱਡੀ ਪਲਟਣ ਦਾ ਤੇ ਐਕਸੀਡੈਂਟ ਹੋਣ ਦਾ ਜਿਹੜਾ ਚਾਂਸ ਬਾਈ ਫੁੱਲ ਹੋ ਗਿਆ ਸੀਗਾ। ਤੇ ਆਪਾਂ ਕਿਹਾ ਕੋਈ ਗੱਲ ਨਹੀਂ, 5-7 ਮਿੰਟ ਹੋਰ ਲੇਟ ਹੋ ਜਾਂਗੇ। ਤੇ ਮੁੰਡਾ ਕਹਿੰਦਾ ਵੀ ਸੇਵਾ ਆਪਾਂ ਇਹ ਰਾਤ ਕੋਈ ਵੀ ਪੱਥਰ ਡਿੱਗਿਆ ਹੋਊਗਾ ਤਾਂ ਆਪਾਂ ਕਰਕੇ ਜਾਣੀ ਹੈ, ਜਿੰਨੇ ਜੋਗੇ ਹੋਵਾਂਗੇ ਜ਼ਰੂਰ ਕਰਾਂਗੇ। ਜੇ ਬਾਹਲਾ ਵੱਡਾ ਹੋਇਆ ਤਾਂ ਕੀ ਗੱਲ ਆ ਜੀ, ਕਰਨੀ ਆ, ਤੇ ਪਰ ਜੇ ਛੋਟੇ ਹੋਣਗੇ ਤਾਂ ਆਪਾਂ ਜ਼ਰੂਰ ਆਪਦੇ ਜੋਗੇ ਜਿਹੜਾ ਆਪਦੇ ਵਿੱਤ 'ਚ ਹੋਊਗਾ ਉਹ ਜ਼ਰੂਰ ਆਪਾਂ ਚੱਕ ਕੇ ਜਾਣਾ। ਤੇ ਛੋਟੇ ਛੋਟੇ ਸੀਗੇ, ਕੋਈ 2 ਕਿਲੋ ਦਾ, ਕੋਈ 4 ਕਿਲੋ ਦਾ ਸੀਗਾ। ਤੇ ਆਪਾਂ ਲਓ ਜੀ, ਆਪਾਂ ਸੜਕ ਦਾ ਜਿਹੜਾ ਰਸਤਾ ਕਲੀਅਰ ਕਰਤਾ ਤੇ ਹੁਣ ਜਿਹੜਾ ਐਕਸੀਡੈਂਟ ਹੋਣ ਦਾ ਕਾਰਨ ਹੈ ਜੀ ਉਹ ਘੱਟ ਜੂਗਾ, ਬਿਲਕੁਲ ਹੀ ਖਤਮ ਹੋ ਜੂਗਾ ਜੀ। ਕਿਉਂਕਿ ਪਹਿਲਾਂ ਬਈ ਇਹ ਪੱਥਰ ਡਿੱਗੇ ਹੋਣ ਦੇ ਕਾਰਨ ਟਾਇਰ ਵੀ ਪਾਟਣ ਦਾ ਡਰ ਰਹਿੰਦਾ ਕਿਉਂਕਿ ਤਿੱਖੇ ਬਹੁਤ ਹੁੰਦੇ ਆ। ਤਿੱਖੇ ਹੋਣ ਕਰਕੇ ਨਾ ਜੀ ਗੱਡੀ ਜਿਹੜਾ ਪਲਟਣ ਦਾ ਡਰ ਜਾਂ ਪੈਂਚਰ ਦਾ ਤੇ ਐਕਸੀਡੈਂਟ ਦਾ ਬਾਈ ਫੁੱਲ ਹੀ ਚਾਂਸ ਹੁੰਦਾ ਜੀ, 100% ਹੀ ਹੁੰਦਾ ਜੀ। ਤੇ ਇੱਧਰ ਬਾਈ ਸਾਹਮਣੇ ਹੀ ਪਏ ਆ ਇੱਕ, ਆਪਾਂ ਉਹ ਵੀ ਦੇਖਦੇ ਜਾਂਦੇ ਚੱਕ ਦਿੰਦੇ ਆ। ਲਓ ਜੀ, ਉਹ ਨਹੀਂ, ਆਹ ਚੱਕਦੇ ਆ, ਦੋ ਦੋ ਕੁ ਰਹਿ ਗਏ।
ਆਉਣਾ ਚੱਕਦਾ ਮੈਂ ਉਹ ਜਿਹੜਾ ਵੱਡਾ ਪਿਆ। ਨਹੀਂ, ਮੈਂ ਵੱਡਾ ਚੱਕ ਦਿੰਦਾ।
ਆਹ ਤਾਂ ਚੱਕ ਆ, ਦੋ ਤਿੰਨ ਰਹਿ ਗਏ, ਚੱਕ ਦਿੰਨੇ ਆ। ਚਲੋ ਜੀ ਅਗਲੇ ਪੜਾਅ ਤੇ।
ਉਹ ਵੇਖੋ ਬੈਠਾ ਤਾਂ ਚੜਿਆ, ਆਹ ਵੇਖੋ ਬੈਠਾ ਕਿਵੇਂ ਹੈਗਾ ਕਿ ਨਹੀਂ ਵੱਖਰਾ ਸਟਾਈਲ। ਤੇਰੇ ਯਾਰ ਦਾ ਤਾਂ ਵੱਖਰਾ ਸਟਾਈਲ ਨਹੀਂ।
ਆਹ ਬਣਿਆ ਬੈਠਾ ਸਰਪੰਚ ਤੇ ਆ ਦੋ ਥੱਲੇ ਬਾਡੀ
ਜਮਾਂ ਐ ਵੇਖੀ ਸਰਪੰਚ ਬਣਾ ਬੈਠਾ ਜਮਾਂ ਉੱਤੇ, ਬਾਡੀਗਾਰਡ ਥੱਲੇ ਬੈਠਿਆ ਤੇ ਆਪ ਤਾਂ ਬੈਠਾ ਵੇਖੋ ਪੂਰੇ ਸਟਾਈਲ ਮਾਰਦਾ ਹੋਇਆ।
ਲੱਗਦਾ ਸਾਰੇ ਕਾਹੇ ਜੀ ਇਹ ਦਾ ਸਰਪੰਚ, ਬਾਡੀਗਾਰਡ ਭਾਈ ਥੱਲੇ ਲਾ।
ਇਹ ਮਗਰ ਪੈਂਦਾ ਪਿੱਛੇ ਨਾ ਮੈਨੂੰ ਦੰਦ ਜੇ ਕੱਢਦਾ ਸੀਗਾ, ਹੱਥ ਜਿਹਾ ਚੱਕਦਾ ਸੀ, ਇਹ ਕਰਕੇ ਆਪਾਂ ਇਹਦੇ ਨਾਲ ਪੰਗਾ ਨਹੀਂ ਲੈਂਦੇ ਹੁਣ। ਜਮਾਂ ਐ ਵੇਖੀ ਸਰਪੰਚ ਬਣਾ। ਆ ਗਿਆ ਨੈਟਵਰਕ ਇੱਥੇ। ਉੱਤਰਾਖੰਡ ਸਰਕਾਰ ਨੇ ਇੱਥੇ ਵਾਰਨਿੰਗ ਦਿੱਤੀ ਆ, Tearing rocks, do not park on stop here. ਉਹ ਕਹਿੰਦੇ ਵੀ ਇੱਥੇ ਨਾ ਗੱਡੀ ਖੜਾਓ ਕਦੇ ਵੀ, ਪਾਰਕ ਨਾ ਕਰੋ, ਪਹਾੜ ਦਾ ਕੋਈ ਪਤਾ ਨਹੀਂ ਕਦੋਂ ਥੱਲੇ ਆ ਜੇ। ਵੈਸੇ ਵੀ ਖਤਰਨਾਕ ਜਿਹਾ ਹੈ। ਜਿਵੇਂ ਜਿਵੇਂ ਸਾਈਕਲ ਚਲਾਉਣੇ ਆ ਨਾ ਤੇ ਐਂ ਨਾ ਪਿੱਛੇ ਨੂੰ ਹਟਦੇ ਜਾਂਦੇ ਆ, ਹੋਰ ਹੀ ਵਿਊ ਜਿਹਾ ਬਣਦਾ ਇਹਨਾਂ ਦਾ। ਕੋਈ ਨੀ ਲੰਘਣ ਦੇ, ਵੇਹਣੇ ਆ ਕੀ ਆਉਂਦਾ ਮੂਹਰੇ। ਮੈਂ ਬ੍ਰੇਕ ਲਾ ਲਿਆ ਕਰੀ ਮੋੜ ਤੇ, ਪੱਥਰ ਨਾ ਥੱਲੇ ਕਈ ਵਾਰੀ ਡਿੱਗੇ ਪੈਂਦੇ ਤੇ ਜੇ ਖੁੱਭ ਗਿਆ ਤੇ ਕੰਮ ਹੋ ਜੂ ਔਖਾ। ਵੈਸੇ ਨਹੀਂ ਕੋਈ ਚੱਕਰ। ਆ ਪਹਾੜੀ ਕੁੱਤੇ ਆ ਕਿ ਪਹਾੜੀ ਬੱਕਰੇ ਆ? ਧਿਆਨ ਰੱਖੀ ਕਦੇ ਇੰਨੀ ਸਪੀਡ ਤੇ ਆਪਾਂ ਗੁਰਦੁਆਰੇ ਟਪਾ ਲਗੇ। ਵਾਹ ਕਿਆ ਯਾਰ, ਉਹ ਰੋਸ਼ਨੀ ਪੈਂਦੀ ਆ, ਸਨਸੈਟ।
ਹਨੇਰਾ ਹੋ ਗਿਆ ਵੈਸੇ ਥੋੜ੍ਹਾ ਜਿਹਾ, ਥੋੜ੍ਹਾ ਜਿਹਾ ਕਿਉਂ ਕਾਫੀ ਹੋ ਗਿਆ। ਤੇ ਪੈਟਰੋਲ ਪੰਪ ਤਾਂ ਆ ਗਿਆ। ਕੀ ਕਹਿੰਦੇ ਤੂੰ? ਕੀ ਕਹਿੰਦੇ ਤੂੰ? ਪੈਟਰੋਲ ਪੰਪ, ਪੈਟਰੋਲ ਪੰਪ ਨਹੀਂ ਕਹਿੰਦੇ ਨਾਲ ਤੂੰ ਕਹਿੰਦੇ ਪੈਟਰੋਲ ਪੰਪ ਆ ਗਿਆ ਤਾਂ। ਦੇਖੋ ਜੀ ਸਪੀਡ, ਚੜ੍ਹਾਈ ਚੜ੍ਹਦਾ ਤਾਂ ਬਹੁਤ ਔਖਾ ਕੰਮ ਆ, ਤੇ ਜਦੋਂ ਉਤਰਦੇ ਆ ਨਾ ਉਦੋਂ ਥਕਾਵਟ ਲਹਿ ਜਾਂਦੀ ਫਿਰ ਸਾਰੀ। ਪਰ ਇਹ ਥਕਾਵਟ ਐਂ ਆਉਂਦੀ ਰਹਿਣੀ ਆ, ਕਿਉਂਕਿ ਹਜੇ ਹੋਰ ਚੜ੍ਹਾਈਆਂ ਪਈਆਂ ਦੋ ਕੁ, ਜਿਨ੍ਹਾਂ 'ਤੇ ਸਮਾਂ ਕਈ ਵਾਰੀ 6-6 ਘੰਟੇ ਲੱਗ ਜਾਂਦੇ ਆ ਚੜ੍ਹਨ 'ਤੇ। ਜਿਵੇਂ ਗੋਬਿੰਦ ਘਾਟ ਵਾਲੀ ਚੜ੍ਹਾਈ, ਉਹ ਬਹੁਤ ਲੰਬੀ ਆ ਤੇ ਉਹ ਖੜ੍ਹਵੀਂ ਚੜ੍ਹਾਈ ਆ, ਇਹ ਉਹ ਇਹਦੇ ਨਾਲੋਂ ਵੀ ਜ਼ਿਆਦਾ ਇੱਕ ਦਿਨ ਉੱਥੇ ਲੱਗੂ। ਸ਼ਾਇਦ ਉਹ ਨਗਰਾਸੂ ਗੁਰਦੁਆਰਾ ਜਿਹੜਾ ਉੱਥੋਂ ਉਦੋਂ ਬਾਅਦ ਦੇ ਵਿੱਚ ਆਉਂਦੀ ਆ। ਤੇ ਬਾਕੀ ਹਨੇਰਾ ਹੋਈ ਜਾਂਦਾ ਤੇ ਬਾਅਦ ਚ ਥੱਲੇ ਪੱਥਰਾਂ ਦਾ ਵੀ ਨਹੀਂ ਪਤਾ ਲੱਗਣਾ ਹਨੇਰੇ 'ਚ। ਇਸ ਕਰਕੇ ਜਲਦੀ ਤੋਂ ਜਲਦੀ ਅਸੀਂ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਹਾਂ। ਸ਼ਹਿਰ ਜਿਹਾ ਤਾਂ ਵੈਸੇ ਦਿਸਣ ਲੱਗ ਗਿਆ, ਉੱਥੇ ਹੀ ਹੋਊ ਗੁਰਦੁਆਰਾ, ਬਾਕੀ ਕੀ ਕਹਿ ਸਕਦੇ ਹਾਂ। ਜੱਸੀ ਨੂੰ ਪਤਾ ਹੋਊਗਾ। ਜੱਸੀ ਸਰਚ ਮਾਰੋ ਕਿੱਥੇ ਗੁਰਦੁਆਰਾ। ਆਵੇ ਜਿਵੇਂ ਥੱਲੇ ਪੱਥਰ ਡਿੱਗੇ ਪਏ ਨਾ, ਇਹਨਾਂ ਦਾ ਨਹੀਂ ਕੋਈ ਪਤਾ ਹੁੰਦਾ ਕਦੋਂ ਡਿੱਗਣੇ ਸ਼ੁਰੂ ਹੋ ਜਾਣ। ਫਿਰ ਇੱਕ ਪੱਥਰ 10 ਪੱਥਰਾਂ ਨੂੰ ਨਾਲ ਲੈ ਕੇ ਆਉਂਦਾ। ਇੱਥੋਂ ਆ ਕੇ ਡਿੱਗੇ ਸੀ ਪਹਿਲਾਂ, ਸਫਾਈ ਕੀਤੀ ਵੀ ਹੈ, ਖਲੀਆਂ ਆ ਗਈਆਂ। ਆਪਾਂ ਅੱਜ ਪਹੁੰਚ ਚੁੱਕੇ ਹਾਂ ਜਿੱਥੇ ਪਹੁੰਚਣਾ ਸੀ। ਜਿੱਥੇ ਪਹੁੰਚਣਾ ਸੀ ਕਿ ਬਈ ਇੱਥੇ ਰਸਤੇ 'ਚ ਆਪਣਾ ਗੁਰਦੁਆਰਾ ਸੀ, ਦੱਸਿਆ ਸੀਗਾ ਵੀ ਇੱਥੇ ਜੇ ਮਿਲ ਜੂ ਗੁਰਦੁਆਰਾ, ਅਤੇ ਉਹ ਮਿਲ ਗਿਆ। ਇੱਥੇ ਲੰਗਰ ਦਾ ਕੰਮ ਚੱਲਦਾ ਇਹਨਾਂ ਦਾ, ਵੀ ਲੰਗਰ ਛਕਾਉਂਦੇ ਆ। ਅਤੇ ਉੱਥੇ ਅੱਜ ਆਪਾਂ ਨੂੰ ਰਿਹਾਇਸ਼ ਮਿਲ ਗਈ, ਅੱਜ ਉੱਥੇ ਰਵਾਂਗੇ। ਅਤੇ ਸਾਹਮਣੇ ਉਹ ਰੋਡ ਆ ਜਿਹੜਾ ਆਪਾਂ ਜਾਣਾ।
ਤੇ ਇਹ ਹਾਲ ਆ ਇਹਨਾਂ ਦਾ, ਇੱਥੇ ਸੌਂ ਜਾਣਾ ਆਪਾਂ। ਆਹ ਸਮਾਨ ਆਪਣਾ ਸਾਰਾ ਲੱਗਿਆ ਪਿਆ ਚਾਰਜ ਤੇ। ਤੇ ਪਿੱਛੇ ਦੇ ਨਦੀ ਆ ਲੱਗਦੀ ਜਿਹੜੀ ਆ ਤੁਹਾਨੂੰ ਆਹ ਖੜਕਾ ਸੁਣੀ ਜਾਂਦਾ, ਇਹ ਨਦੀ ਦਾ ਖੜਕਾ ਪਾਣੀ ਦਾ। ਉਹ ਮੇਨ ਰਾਹ ਜਿੱਧਰ ਦੀ ਅਸੀਂ ਆਏ ਆ, ਪਹਾੜਾਂ ਦੇ ਵਿਚਾਲੇ ਆ ਜਮਾਂ ਇਹ, ਆਸੇ ਪਾਸੇ ਪਹਾੜ ਹੀ ਆ। ਤੇ ਹੁਣ ਆਪਾਂ ਸਵੇਰੇ ਚੱਲਾਂਗੇ ਸ਼੍ਰੀਨਗਰ ਵਿੱਚ ਦੀ ਹੁੰਦੇ ਹੋਏ, ਦੇਖਾਂਗੇ ਵੀ ਕਿੱਥੇ ਕਿੱਥੇ ਜਾਣਾ, ਬਾਕੀ ਦੀ ਗੱਲਬਾਤ ਕਰਦੇ ਹਾਂ ਸਵੇਰੇ। ਤੇ ਹੁਣ ਆਪਾਂ ਫਰੈਸ਼ ਫਰੁਸ਼ ਹੋ ਕੇ ਸੌਂਦੇ ਹਾਂ ਬਈ। ਟਾਈਮ ਹੋ ਗਿਆ ਮੇਰੇ ਖਿਆਲ 'ਚ 7:30, 7:30 ਦਾ ਟਾਈਮ ਹੋ ਗਿਆ, 8 ਹੀ ਵੱਜ ਗਏ। ਚੰਗੋ ਫਿਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।